ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ, ਕਿਸ਼ਨਪੁਰ ਅਤੇ ਪਸਵਾਲ ਵਿੱਚ ਪੰਜਾਬ ਸਰਕਾਰ ਦੀ ਮੁਹਿੰਮ ਜਿਸਕਾ ਖੇਤ ਉਸਕੀ ਰੇਤ ਤਹਿਤ ਕੱਢੀ ਜਾ ਰਹੀ ਸੀ ਰੇਤ। ਕੁਝ ਕਿਸਾਨ ਜਥੇਬੰਦੀਆਂ ਨੇ ਮੌਕੇ ਤੇ ਪਹੁੰਚ ਕੇ ਰੋਕਿਆ ਕੰਮ। ਦੂਜੀ ਕਿਸਾਨ ਜਥੇਬੰਦੀ ਨੇ ਕਿਹਾ, ਸਰਕਾਰ ਦੀ ਪਾਲਿਸੀ ਤਹਿਤ ਚੱਲ ਰਿਹਾ ਹੈ ਕੰਮ। ਰਾਜਨੀਤਿਕ ਸ਼ੈਅ ਤੇ ਕੰਮ ਨੂੰ ਰੋਕਣ ਦੀ ਕੀਤੀ ਜਾ ਰਹੀ ਕੋਸ਼ਿਸ਼। ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ, ਕਿਸ਼ਨਪੁਰ ਅਤੇ ਪਸਵਾਲ ਵਿੱਚ ਪੰਜਾਬ ਸਰਕਾਰ ਦੀ ਮੁਹਿੰਮ ਜਿਸਕਾ ਖੇਤ ਉਸਕੀ ਰੇਤ ਮੁਹਿੰਮ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਹੋਈਆਂ ਆਹਮੋ ਸਾਹਮਣੇ। ਬਿਆਸ ਦਰਿਆ ਨੇੜੇ ਕਿਸਾਨਾਂ ਵੱਲੋਂ ਆਪਣੇ ਖੇਤਾਂ ਵਿੱਚੋਂ ਕਢਵਾਈ ਜਾ ਰਹੀ ਸੀ ਰੇਤ। ਇੱਕ ਕਿਸਾਨ ਜਥੇਬੰਦੀ ਨੇ ਆ ਕੇ ਰੋਕਿਆ ਕੰਮ, ਕਿਹਾ ਹੋ ਰਹੀ ਹੈ ਨਾਜਾਇਜ਼ ਮਾਈਨਿੰਗ। ਦੂਸਰੀ ਕਿਸਾਨ ਜਥੇਬੰਦੀ ਨੇ ਕਿਹਾ ਕਿ ਇਹ ਨਾਜਾਇਜ਼ ਮਾਈਨਿੰਗ ਨਹੀਂ ਹੈ। ਕਿਸਾਨਾਂ ਵੱਲੋਂ ਕ੍ਰੈਸ਼ਰ ਮਾਲਕਾਂ ਨੂੰ ਖੇਤਾਂ ਵਿੱਚੋਂ ਰੇਤ ਅਤੇ ਬਜਰ ਕੱਢਣ ਦੇ ਲਈ ਕਿਹਾ ਹੈ, ਤਾਂ ਜੋ ਉਹਨਾਂ ਦੇ ਖੇਤ ਦੁਬਾਰਾ ਤੋਂ ਖੇਤੀ ਯੋਗ ਹੋ ਸਕਣ। ਕ੍ਰੈਸ਼ਰ ਮਾਲਕਾਂ ਨੇ ਕਿਹਾ ਕਿ ਉਹਨਾਂ ਨੇ ਸਰਕਾਰ ਨੂੰ ਸਾਰੀਆਂ ਫੀਸਾਂ ਦੇ ਕੇ ਕਿਸਾਨਾਂ ਦੇ ਖੇਤਾਂ ਵਿੱਚੋਂ ਰੇਤ ਕੱਢਣ ਦਾ ਕੰਮ ਸ਼ੁਰੂ ਕੀਤਾ ਹੈ। ਪਰ ਕੁਝ ਕਿਸਾਨ ਜਥੇਬੰਦੀਆਂ ਜਾਣਬੁੱਝ ਕੇ ਇਸ ਨੂੰ ਰਾਜਨੀਤਿਕ ਸ਼ੈਅ ਦੇ ਉੱਪਰ ਕੰਮ ਨੂੰ ਰੋਕ ਰਹੀਆਂ ਹਨ ਅਤੇ ਮਾਹੌਲ ਨੂੰ ਖਰਾਬ ਕਰ ਰਹੀਆਂ ਹਨ।
ਵੇਖੋ, ਜਿਵੇਂ ਅੱਜ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਮੀਡੀਆ ਵੀ ਆਇਆ ਸੀਗਾ ਤੇ ਤਕਰੀਬਨ ਮਤਲਬ 150 ਬੰਦਾ ਵੀ ਇੱਥੇ ਇਕੱਠਾ ਸੀਗਾ ਤੇ ਗੱਡੀਆਂ ਸਾਡੀਆਂ ਅਜੇ ਵੀ ਥਾਣੇ। ਅਸੀਂ ਨਹੀਂ ਚਾਹੁੰਦੇ ਕੋਈ ਵੀ ਆਪਾਂ ਮਤਲਬ ਇਲੀਗਲ ਤਰੀਕੇ ਨਾਲ ਕੋਈ ਰਸਤਾ ਅੱਜ ਡੱਕੀਏ। ਤੇ ਸਾਰਿਆਂ ਨੇ ਅਸੀਂ, ਭਾਜੀ ਰਾਜੂ ਔਲਖ ਨੇ, ਗੁਰਪ੍ਰਤਾਪ ਅੰਕਲ ਨੇ, ਅੰਕਲ ਹੋਰੀਂ ਨੇ ਨਾਲ ਸਾਰੇ ਤੇ ਹੋਰ ਵੀ ਸਾਰਿਆਂ ਨੇ ਇਹ ਸਲਾਹ ਕੀਤੀ ਆ ਵੀ ਜੇ ਅੱਜ ਸ਼ਾਮ ਤੱਕ ਗੱਡੀਆਂ ਛੱਡਦੇ ਆ ਤੇ ਠੀਕ ਹੈ, ਨਹੀਂ ਛੱਡਦੇ ਤੇ ਪਰਸੋਂ ਐਤਵਾਰ ਆਪਾਂ ਜਿਹੜਾ ਹੈਗਾ ਕੋਈ ਨਾ ਕੋਈ ਸਟੇਟ ਹਾਈਵੇ ਜਾਂ ਨੈਸ਼ਨਲ ਹਾਈਵੇ, ਜ਼ਿਆਦਾਤਰ ਗੁਰਦਾਸਪੁਰ ਬਾਈਪਾਸ ਬੱਬਰੀ, ਆਪਾਂ ਵੱਡੀ ਗਿਣਤੀ ਦੇ ਵਿੱਚ ਫਿਰ ਉੱਥੇ ਧਰਨਾ ਲਾ ਕੇ ਤੇ ਆਪਾਂ ਜਿਹੜਾ ਸਰਕਾਰ ਦੀ ਇਹ ਪਾਲਿਸੀ ਆ, ਉਹਦੇ ਵਿੱਚ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਵਾਂਗੇ ਵੀ ਇੱਕ ਬੰਨੇ ਸਾਡੇ ਕੋਲ ਸਾਰਾ ਕੁਝ ਕਰਵਾ ਰਹੇ ਹੋ ਤੇ ਦੂਜੇ ਬੰਨੇ ਸਾਡੇ ਨਾਲ ਹੀ ਧੱਕਾ ਕਰ ਰਹੇ ਹੋ।
ਬਿਲਕੁਲ ਜੀ, ਜੋ ਜਿਸ ਤਰ੍ਹਾਂ ਵੀ ਪ੍ਰੋਗਰਾਮ ਬਣਿਆ ਸਾਰੇ ਜਥੇਬੰਦੀਆਂ ਸਹਿਮਤੀ ਨਾਲ, ਤੇ ਬਿਲਕੁਲ ਇਹ ਜਿਹੜਾ ਇਹ ਜੇ ਸਰਕਾਰ ਨੇ ਧੱਕਾ ਨਾ ਰੋਕਿਆ ਤੇ ਆਪਾਂ ਜਿਸ ਤਰ੍ਹਾਂ ਪ੍ਰੋਗਰਾਮ ਬਣਿਆ, ਬਿਲਕੁਲ ਤਗੜੇ ਹੋ ਕੇ ਉਹ ਪ੍ਰੋਗਰਾਮ ਨਿਭਾਵਾਂਗੇ।
ਵੇਖੋ, ਮੇਰਾ ਖਿਆਲ ਤੇ ਕਹਿੰਦਾ ਸਰਕਾਰ ਨੇ ਜਿੱਦਾਂ ਆਪ ਹੀ ਪਾਲਿਸੀ ਬਣਾਈ ਹੈ ਤੇ ਆਪ ਹੀ ਆਪਾਂ ਚੁੱਕ ਕੇ ਗੱਡੀਆਂ ਜਿਹੜੀਆਂ ਥਾਣੇ ਲਾ ਲਈਏ, ਇਹ ਸਰਕਾਰ ਵਾਸਤੇ ਮਾੜੀ ਗੱਲ ਆ, ਪ੍ਰਸ਼ਾਸਨ ਵਾਸਤੇ। ਅਸੀਂ ਪ੍ਰਸ਼ਾਸਨ ਨੂੰ ਅਪੀਲ ਹੀ ਕਰਦੇ ਹਾਂ ਪਹਿਲਾਂ ਤੇ ਕਿ ਇਹਨਾਂ ਨੇ ਆ ਅੱਜ ਸ਼ਾਮ ਤੱਕ ਗੱਡੀਆਂ ਛੱਡ ਕੇ ਤੇ ਪ੍ਰਸ਼ਾਸਨ ਨੂੰ ਆਪ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਕੰਮ ਸ਼ੁਰੂ ਕਰ ਲਓ। ਤੇ ਜੇ ਫਿਰ ਵੀ ਇਹ ਪ੍ਰਸ਼ਾਸਨ ਨੂੰ ਨਹੀਂ ਸਮਝ ਆਉਂਦੀ ਤੇ ਫਿਰ ਸਾਨੂੰ ਇਹ ਨਾ ਕਿਹੋ ਵੀ ਤੁਸੀਂ ਵਜ੍ਹਾ ਲੱਭਦੇ ਹੋ ਜਾਂ ਜਗ੍ਹਾ ਲੱਭਦੇ, ਵੀ ਤੁਸੀਂ ਵਜ੍ਹਾ ਨਹੀਂ, ਤੁਹਾਨੂੰ ਜਗ੍ਹਾ ਦੀ ਲੋੜ ਆ। ਜਗ੍ਹਾ ਸਾਡੇ ਕੋਲ ਬੜੀਆਂ, ਬਹਿਣ ਨੂੰ ਵੀ ਪਤਾ, ਤੇ ਪ੍ਰਸ਼ਾਸਨ ਨੇ ਕਈ ਵਾਰ ਬੈਠਿਆਂ ਦੇਖਿਆ ਵੀ ਆ। ਇਹ ਨਵਾਂ ਤੇ ਕਦੀ ਬਹਿਣਾ ਨਹੀਂ ਆਪਾਂ। ਅਸੀਂ ਹਾਈਵੇ ਵੀ ਡੱਕੇ ਆ ਤੇ ਇੰਟਰਨੈਸ਼ਨਲ ਹਾਈਵੇ ਵੀ ਡੱਕੇ ਆ, ਰੋਡ ਵੀ ਡੱਕੇ ਆ ਤੇ ਐਮਐਲਏ ਦੇ ਘਰ ਵੀ ਡੱਕੇ ਆ। ਇਹ ਕਰਕੇ ਬੇਨਤੀ ਹੈ ਕਿ ਇਹਨੂੰ ਅੱਜ ਸ਼ਾਮ ਤੱਕ ਇਹਨਾਂ ਦੇ ਜਿੰਨੇ ਵੀ ਵਹੀਕਲ ਉੱਥੇ ਆ, ਇਹਨਾਂ ਨੂੰ ਰਿਲੀਜ਼ ਕਰਕੇ ਤੇ ਇਹਨਾਂ ਨੂੰ ਇਹ ਆਰਡਰ ਦੇ ਦੇਣਾ ਚਾਹੀਦਾ ਕਿ ਜਾ ਕੇ ਆਪਣਾ ਜਿਹੜੇ ਕਿਸਾਨ ਖੇਤਾਂ ਵਾਲੇ ਉਹਨਾਂ ਦੇ ਖੇਤ ਸਾਫ਼ ਕਰੋ। ਇਹ ਅਪੀਲ ਕਰਦੇ, ਨਹੀਂ ਤੇ ਐਤਵਾਰ ਨੂੰ ਫਿਰ ਕੋਈ ਵੀ ਜਗ੍ਹਾ ਜਿੱਥੇ ਸਾਨੂੰ ਵਧੀਆ ਸੇਫ ਲੱਗੂਗੀ ਕਿ ਇੱਥੋਂ ਤੇ ਸਰਕਾਰ ਛੇਤੀ ਹਿੱਲਣੀ ਆ, ਭਾਵੇਂ ਉਹ ਡਾਕਖਾਨਾ ਚੌਂਕ ਹੀ ਕਿਉਂ ਨਾ ਹੋਵੇ ਗੁਰਦਾਸਪੁਰ ਦਾ, ਜਿੱਥੇ ਮਰਜ਼ੀ ਅਸੀਂ ਸੋਮਵਾਰ ਨੂੰ ਡੱਕ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਇਹ ਬਿਆਸ ਦਰਿਆ ਦਾ ਕੰਢਾ ਵਾ, ਭੈਣੀ ਪਸਵਾਲ ਪਿੰਡ ਆ ਜਿਹੜਾ ਆ ਸਾਹਮਣੇ, ਉਹਦੀ ਜ਼ਮੀਨ ਆ ਭੈਣੀ ਪਸਵਾਲ ਦੀ। ਰਾਜੂ ਬੇਲੇ ਦੀ, ਇਹ ਰਾਜੂ ਬੇਲੇ ਦੀ ਜ਼ਮੀਨ ਆ। ਭੈਣੀ ਪਸਵਾਲ ਤੋਂ ਲੈ ਕੇ ਤੇ ਆ ਸਾਰਾ ਹੀ ਮੇਰਾ ਖਿਆਲ ਸ਼ਾਲਿਆਂ ਤੋਂ ਲੈ ਕੇ ਜਿੰਨਾ ਦਰਿਆ ਵਾ ਸਾਰਾ ਹੀ ਢਾਹ ਲੱਗੀ ਆ ਚਾਰ ਚੁਫੇਰੇ। ਤੇ ਸਰਕਾਰ ਦੀ ਪਾਲਿਸੀ ਜਿਹੜੀ ਆ, ਉਹਨੂੰ ਵੀ ਸਾਰਿਆਂ ਨੇ ਸ਼ਲਾਘਾ ਕੀਤੀ ਆ ਵੀ ਜਿਸਕਾ ਖੇਤ ਉਸਕੀ ਰੇਤ, ਵੀ ਕਿਉਂਕਿ ਖੇਤ ਵਾਲਾ, ਕਈ ਖੇਤ ਇਹੋ ਜਿਹੇ ਆ ਜਿੱਥੇ ਖੇਤ ਵਾਲਾ ਪੱਧਰਾ ਨਹੀਂ ਕਰ ਸਕਦਾ ਉਹਨੂੰ। ਉਹਨਾਂ ਨੇ ਉਹ ਆਪਣੇ ਕਿਸੇ ਕੋਲ ਪੱਧਰਾ ਕਰਾ ਲੈਣਾ, ਆਪਣੇ ਕ੍ਰੈਸ਼ਰ ਵਾਲਿਆਂ ਨੂੰ ਦੇ ਦੇਣਾ, ਕਿਉਂ ਉਹਨਾਂ ਨੇ ਜ਼ਮੀਨ ਆਪਣੀ ਪੱਧਰੀ ਕਰਾਉਣੀ ਹੈ। ਇਹਦੇ ਵਿੱਚ ਕੋਈ ਲੀਗਲ ਨਹੀਂਗਾ, ਇਹ ਅਨਲੀਗਲ ਕੋਈ ਨਹੀਂ ਆ, ਲੀਗਲ ਆ ਸਾਰਾ ਕੁਝ। ਆ ਦਰਿਆ ਜਿਹੜਾ ਤੁਹਾਡੇ ਸਾਹਮਣੇ ਦੇਖ ਲਓ ਕੀ ਬਣ ਡਿਆ ਇੱਥੇ। ਤੇ ਕੱਲ ਇਹਨਾਂ ਨੇ ਮੇਰਾ ਖਿਆਲ ਕਹਿੰਦਾ ਵੀ ਕੋਈ, ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਇਹ ਕੋਈ ਪੋਲੀਟੀਕਲ ਵੈਂਡੇਟਾ ਜਾਂ ਕੀ ਆ, ਵੀ ਇਹਨੂੰ ਇੱਥੋਂ ਡੱਕਣਾ ਕੋਈ ਬਣਦੀ ਨਹੀਂ, ਕਿਉਂਕਿ ਆਹ ਦਰਿਆ ਜਿੰਨਾ ਉੱਚਾ ਵਾ, ਵਿੱਚੋਂ ਦੇਖੋ ਕਿੰਨਾ ਵਿੱਚ ਬਰੇਤੇ ਬਣੇ ਇਹਦੇ, ਮਾਲਕੀਆਂ ਦੇ ਵਿੱਚ ਬਰੇਤੇ ਬਣੇ ਆ। ਇਹ ਦਰਿਆ ਜਿਹੜਾ ਵਿੱਚੋਂ ਖਾ ਲਿਆ ਜਾਊਗਾ, ਕਿਉਂਕਿ ਦਰਿਆ ਨੀਵਾਂ ਹੋਊਗਾ ਤੇ ਦਰਿਆ ਆਪਣੇ ਟਿਕਾਣੇ ਜਾਊਗਾ, ਨਹੀਂ ਤੇ ਜ਼ਮੀਨਾਂ ਇਹ ਮੱਲ ਲੂਗਾ ਸਾਰਿਆਂ ਦੀਆਂ। ਇਹ ਕਿਸਾਨਾਂ ਵਾਸਤੇ ਵੀ ਜਿਹੜਾ ਵਾ, ਜਿਹੜਾ ਕਿਸੇ ਨੂੰ ਇਦਾਂ ਹਰਾਸਮੈਂਟ ਕਰਨਾ ਜਾਂ ਸੜਕਾਂ ਤੇ ਕਿਸੇ ਨੇ ਬਹਿਣਾ ਆਣ ਕੇ, ਮੈਂ ਤੇ ਆਪਣੇ ਜਿਹੜੇ ਕੋਈ ਜਥੇਬੰਦੀਆਂ ਦੇ ਵੀਰ ਆ ਜਾਂ ਸਾਡੇ ਕਿਸਾਨ ਵੀਰ ਵੀ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਐਦਾਂ ਨਹੀਂ ਕਰਨਾ ਚਾਹੀਦਾ। ਆਪਾਂ ਕਿਸੇ ਦੇ ਕਹੇ ਤੇ ਜਾਂ ਆਪਣੀ ਕੋਈ ਜਿੱਦਬਾਜ਼ੀ ਕਰਕੇ ਵੀ ਅਸੀਂ ਨਹੀਂ ਇੱਥੋਂ ਪੁੱਟਣ ਦੇਣਾ, ਇਹ ਨਹੀਂ ਸੋਚਣਾ ਚਾਹੀਦਾ ਵੀ ਸਾਡਾ ਇਹ 'ਚ ਨੁਕਸਾਨ ਕੀ ਆ। ਪਹਿਲਾਂ ਇਹ ਦੱਸੋ ਵੀ ਇਹ 'ਚ ਸਾਡਾ ਕੀ ਨੁਕਸਾਨ ਆ। ਜੇ ਇਹ ਜ਼ਮੀਨ ਕੱਲ ਪੱਧਰੀ ਹੁੰਦੀ ਆ ਜਿਹੜੀ, ਆਹ ਵਿੱਚੋਂ ਚੁੱਕਿਆ ਜਾਂਦਾ, ਇਹ ਜ਼ਮੀਨ ਆਪਣੀ ਵਾਹੀਯੋਗ ਬਣ ਜਾਂਦੀ, ਦਰਿਆ ਆਪਣੇ ਟਿਕਾਣੇ ਚੱਲ ਜਾਂਦਾ। ਆਹ ਦਰਿਆ ਜਿਹੜਾ ਹੁਣ ਇਹਨਾਂ ਜ਼ਮੀਨਾਂ ਮੱਲੀਆਂ, ਪਹਿਲਾਂ ਇਹਦੇ ਵਿੱਚ ਫਸਲ ਸੀ ਪਹਿਲੋਂ। ਪਹਿਲੋਂ ਸਾਡਾ ਇੱਥੇ ਗੰਨਾ ਲੱਗਾ ਸੀ, ਜਿਹੜਾ ਰੁੜ੍ਹ ਕੇ ਚਲ ਗਿਆ ਤੇ ਇੱਥੇ ਵੱਡੇ ਵੱਡੇ ਬਰੇਤੇ ਬਣ ਗਏ ਆ। ਇਹ ਕਰਕੇ ਮੈਂ ਕਹਿੰਦਾ ਵੀ ਇਹ ਬਿਲਕੁਲ ਜਿਹੜੇ ਵੀ ਵੀਰ ਕਿਸੇ ਨੇ ਵਿਰੋਧ ਕੀਤਾ ਇਹਦਾ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਕਿਸਾਨ ਵੀਰਾਂ ਨੂੰ, ਜੇ ਕੋਈ ਜਥੇਬੰਦੀ ਵਾਲਾ ਕੋਈ ਵੀਰ ਹੈ, ਉਹਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜਾ ਕੰਮ ਆ ਚੱਲਣ ਡਿਆ ਦਰਿਆ ਖਾਲਣ ਵਾਲਾ, ਦਰਿਆ ਨੂੰ ਖਾਲਣ ਦੇਣਾ ਚਾਹੀਦਾ, ਇਹਨੂੰ ਇੱਥੇ ਰੋਕ ਨਹੀਂ ਲਾਉਣੀ ਚਾਹੀਦੀ, ਕਿਉਂਕਿ ਫਿਰ ਆਪੋ 'ਚ ਦੀ ਸਾਡਾ ਡਿਸਪਿਊਟ ਬਣੂਗਾ ਕੋਈ।
ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈ ਇਸ ਚੀਜ਼ ਨੂੰ ਲੈ ਕੇ।
ਮਤਲਬ ਇਹ ਚੀਜ਼ ਨੂੰ ਲੈ ਕੇ ਆਪੋ 'ਚ ਦੀ ਡਿਸਪਿਊਟ ਬਣਦਾ। ਇਹ ਕਰਕੇ ਮੈਂ ਤੇ ਆਪਣੇ ਕਿਸਾਨ ਵੀਰਾਂ ਨੂੰ ਤੇ ਜਿਹੜਾ ਕੋਈ ਜਥੇਬੰਦੀ ਦਾ ਕੋਈ ਵੀਰ ਆਇਆ ਹੋਊਗਾ ਉਹਨਾਂ ਦਾ, ਉਹਨੂੰ ਵੀ ਬੇਨਤੀ ਕਰਦਾ ਵੀ ਬਿਲਕੁਲ ਇਹਨੂੰ ਰੋਕਿਆ ਨਹੀਂ ਜਾਣਾ ਚਾਹੀਦਾ। ਕਿਸਾਨਾਂ ਦੀ ਜੇ ਮਦਦ ਕਰਨੀ ਆ ਭਰਾਓ, ਤੇ ਫਿਰ ਆਹ ਜਿਹੜਾ ਦਰਿਆ ਇਹਨੂੰ ਸਾਫ਼ ਕਰਨ ਦਿਓ। ਦਰਿਆ ਸਾਫ਼ ਹੋ ਜਾਊਗਾ, ਪੈਲੀਆਂ ਜਿਹੜੀਆਂ ਉਹ ਦਿਖਣ ਲੱਗ ਪੈਣਗੀਆਂ ਕਿੱਥੇ ਮੇਰੀ ਪੈਲੀ ਆ, ਆਪਣੀ ਪੈਲੀ ਪੱਧਰ ਕਰਕੇ ਕੋਈ ਨਾ ਕੋਈ ਫਸਲ ਬੀਜ ਲਊਗਾ।
ਇਲੀਗਲ ਮਾਈਨਿੰਗ ਨਹੀਂ ਹੋਣੀ ਕਿਤੇ?
ਨਹੀਂ, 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 ਇਹ ਬਿਲਕੁਲ ਲੀਗਲ ਆ।
ਕਹਿੰਦੇ ਆ ਜੀ ਦਰਿਆ ਤੇ ਨੀਵਾਂ ਹੋ ਜਾਣਾ, ਫਿਰ ਦਰਿਆ ਦਾ ਤੇ ਪਾੜ ਵਧਣਾ ਤੇ ਮਾਈਨਿੰਗ ਦੇ ਇਲੀਗਲ ਦੇ ਆੜ 'ਚ ਇਲੀਗਲ ਮਾਈਨਿੰਗ ਹੋਣੀ।
ਵੇਖੋ, ਜੇ ਦਰਿਆ ਨੀਵਾਂ ਹੋ ਜੇ ਨਾ ਤੇ ਸਾਡੀਆਂ ਜ਼ਮੀਨਾਂ ਬਚ ਜਾਂਦੀਆਂ। ਬਿਮਾਰੀ ਕੀ ਆ ਵੱਡੀ, ਸਾਡੇ ਰੋਣ ਕੀ ਆ? ਰੋਣ ਇਹ ਆ ਵੀ ਮਾੜਾ ਜਿਹਾ ਮੀਂਹ ਪੈਂਦਾ ਤੇ ਦਰਿਆ ਤੇ ਜ਼ਮੀਨ ਦੇ ਬਰਾਬਰ ਹੋਇਆ, ਉਸ ਵੇਲੇ ਜ਼ਮੀਨਾਂ 'ਚ ਵੜ ਜਾਂਦਾ, ਸਾਡੀਆਂ ਫਸਲਾਂ ਮਾਰੀਆਂ ਜਾਂਦੀਆਂ। ਜੇ ਦਰਿਆ ਵਿੱਚੋਂ ਨੀਵਾਂ ਹੋਵੇ ਤੇ ਬਹੁਤ ਵੱਡਾ ਕੋਈ ਫਲੱਡ ਆ ਜੇ, ਫੇਰ ਤੇ ਚਲੋ ਦਰਿਆ ਪੈਲੀਆਂ 'ਚ ਚੜ੍ਹ ਜੇ, ਤੇ ਜੇ ਮਾੜੇ ਮੋਟੇ ਪਾਣੀ ਦੇ ਨਾਲ ਵੀ ਦਰਿਆ ਪੈਲੀਆਂ 'ਚ ਚੜ੍ਹ ਗਿਆ ਤੇ ਸਮਝ ਲਓ ਨੁਕਸਾਨ ਤੇ ਫਿਰ ਸਾਡੇ ਹੋਣ ਡਿਆ ਨਾ। ਇਹ ਕੋਈ ਜਿਹੜੇ ਕੋਈ ਵੀਰ ਇਹੋ ਜਿਹਾ ਵਿਰੋਧ ਕਰਦੇ, ਆਪਣਾ ਹੀ ਨੁਕਸਾਨ ਕਰਨ ਡਏ ਸੀ। ਇਹਦੇ ਵਾਸਤੇ ਅਸੀਂ ਤੇ ਸਾਰੇ ਆਪਣੇ ਵੀਰਾਂ ਨੂੰ ਤੇ ਜਿਹੜੇ ਕੋਈ ਕਿਸਾਨ ਸਾਥੀ ਆ, ਜਿਨ੍ਹਾਂ ਨੇ ਕੋਈ ਡੱਕਿਆ ਵੀ ਆ ਕੱਲ੍ਹ ਆਣ ਕੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਬਿਲਕੁਲ ਇਹ ਲੀਗਲ ਹੋਣ ਡਿਆ, ਇਲੀਗਲ।
ਕਿਹੜੀ ਜਥੇਬੰਦੀ ਜਿਹੜੇ ਸਮਰਥਨ ਚਾਹੀਦਾ ਇਹਨਾਂ ਦੇ ਅੱਜ?
ਵੇਖੋ, ਅੱਜ ਆ ਉਗਰਾਹਾਂ ਜਥੇਬੰਦੀ ਵਾਲੇ ਆ, ਅਸੀਂ ਮਾਝਾ ਕਿਸਾਨ ਸੰਘਰਸ਼ ਕਮੇਟੀ ਵਾਲੇ ਆ, ਹੋਰ ਵੀ ਇੱਕ ਦੋ ਜਥੇਬੰਦੀਆਂ ਵਾਲੇ ਬੰਦੇ ਇੱਥੇ ਖੜੇ ਆ, ਜਿਹੜੇ ਇਹ ਚਾਹੁੰਦੇ ਆ ਵੀ ਜਿਸਕਾ ਖੇਤ ਆ ਉਸਕੀ ਰੇਤ ਨੂੰ ਦੇਣੀ ਚਾਹੀਦੀ ਆ, ਕਿਉਂਕਿ ਉਹ ਜੇ ਆਪ ਨਹੀਂ ਉਹਦੇ ਕੋਲ ਪੱਧਰੀ ਹੋ ਸਕਦੀ, ਆਪ ਨਹੀਂ ਚੁੱਕ ਸਕਦਾ, ਉਹ ਕਿਸੇ ਨੂੰ ਆਪਣੀ ਵੇਚ ਦੇ, ਕਿਸੇ ਕੋਲ ਜਿੱਦਾਂ ਮਰਜ਼ੀ ਪੈਸੇ ਲੈ ਕੇ ਪੱਧਰੀ ਕਰਾਵੇ, ਜੋ ਮਰਜ਼ੀ ਕਰੇ, ਉਹਨੂੰ ਕੰਮ ਕਰ ਲੈਣਾ ਚਾਹੀਦਾ। ਇਹ ਰੋਕਣਾ ਬਿਲਕੁਲ ਗਲਤ ਆ। ਅਸੀਂ ਦੁਬਾਰਾ ਫਿਰ ਅਪੀਲ ਕਰਦੇ ਤੁਹਾਡੇ ਰਾਹੀਂ।
ਸਰ, ਇਹ ਪਿੰਡ ਹੈਗਾ ਜੀ ਰਾਜੂ ਬੇਲੇ ਤੇ ਕਿਸ਼ਨਪੁਰ ਦਾ ਰਕਬਾ ਪੈ ਜਾਂਦਾ ਜੀ ਸਾਰਾ ਇਹ। ਹਲਕਾ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਜੀ। ਸਰ, ਇੱਥੇ ਨਾ ਕਿਸਾਨਾਂ ਦੀਆਂ ਜ਼ਮੀਨਾਂ ਰੁੜ੍ਹ ਗਈਆਂ ਜੀ। ਆਹ ਤਕਰੀਬਨ ਇੱਥੋਂ ਜੇ ਤੁਸੀਂ ਪਿੱਛੇ ਤੁਸੀਂ ਸ਼ਾਟ ਲਓਗੇ, ਇੱਥੋਂ ਸਾਰੀ ਜ਼ਮੀਨ ਤਕਰੀਬਨ 4 ਕਿੱਲੇ ਜ਼ਮੀਨ ਇੱਥੋਂ ਰੁੜ੍ਹ ਗਈ। ਜਿੱਥੇ ਆਪਾਂ ਖੜੇ ਆ, ਆਹ ਅਸੀਂ ਰਸਤਾ ਬਣਾਇਆ, ਇੱਥੋਂ ਜ਼ਮੀਨ ਰੁੜ੍ਹੀ ਆ ਤਕਰੀਬਨ ਨਾਲ ਨਾਲ
Daily Times Now Punjab, ਹੱਕ ਸੱਚ ਕੀ ਆਵਾਜ਼।
4, ਇੱਥੇ ਫਸਲ ਸੀ ਗੰਨੇ ਦੀ, ਪਪੂਲਰ ਦੀ, ਸਭ ਉੱਡ ਗਿਆ ਜੀ। ਆਹ ਨਾਲ ਸ਼ਾਟ ਲੈ ਕੇ ਵੇਖ ਲਓ, ਆਹ ਰੁੜ੍ਹੀ ਪਈ ਹੈ ਜੀ। ਆਹ ਸਾਹਮਣੇ ਪਿੱਛੇ ਸ਼ਾਟ ਲੈ ਲਓ, ਆਹ ਪਿੱਛੇ ਤੁਸੀਂ ਦੇਖ ਰਹੇ ਹੋ।
ਸਾਹਮਣੇ ਗੱਲ ਕਰੋ।
ਇਹ 52 ਕਨਾਲ ਜ਼ਮੀਨ ਆ ਲੰਬੜਦਾਰ ਬਲਵਿੰਦਰ ਸਿੰਘ ਜੀ ਦੀ। ਇਹਦੇ ਵਿੱਚੋਂ ਫਸਲ ਸਾਰੀ ਖਰਾਬ ਹੋ ਗਈ ਤੇ ਖਰਾਬ ਹੋਣ ਤੋਂ ਬਾਅਦ ਉਹਨਾਂ ਦੀ ਜ਼ਮੀਨ ਦੇ ਵਿੱਚ 7-7, 8-8 ਫੁੱਟ ਰੇਤਾ, ਬਜਰੀ, ਮਿੱਟੀ, ਪੱਥਰ ਚੜ੍ਹ ਗਿਆ ਜੀ। ਤੇ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿ ਤੁਸੀਂ ਜਿਸਕਾ ਖੇਤ ਉਸਕੀ ਰੇਤ ਦੇ ਤਹਿਤ ਜਿਹੜਾ ਜ਼ਿਮੀਂਦਾਰ ਦੀਆਂ ਫਸਲਾਂ ਦੇ ਖਰਾਬ ਹੋਈਆਂ ਨੇ, ਉੱਥੇ ਜੋ ਕੁਝ ਵੀ ਪਿਆ ਤੁਸੀਂ ਚੱਕ ਸਕਦੇ ਹੋ। ਨਾਲ ਹੀ ਉਹਨਾਂ ਨੇ ਨੋਟੀਫਿਕੇਸ਼ਨ ਇੱਕ ਕ੍ਰੈਸ਼ਰਾਂ ਵਾਲਿਆਂ ਵਾਸਤੇ ਕਰਤਾ ਵੀ ਜੇ ਕੋਈ ਕ੍ਰੈਸ਼ਰ ਵਾਲਾ ਉੱਥੋਂ ਮਾਲ ਮਲਬਾ ਚੱਕਦਾ ਹੈ ਤੇ ਉਹ ਸਾਨੂੰ ਅਸੈਸਮੈਂਟ ਕਰਾ ਕੇ ਪੈਸੇ ਜਮ੍ਹਾਂ ਕਰਾਊਗਾ, ਜਿੰਨਾ ਵੀ ਮਲਬਾ ਚੱਕੇਗਾ। ਅਸੀਂ ਐਡਵਾਂਸ ਦੇ ਵਿੱਚ ਸਮਾਨ ਤੇ ਚੁੱਕਿਆ ਜੇ ਅਸੀਂ 40, 45, 50 ਹਜ਼ਾਰ ਦਾ, ਪਰ ਅਸੀਂ 5 ਲੱਖ ਰੁਪਈਆ ਸਰਕਾਰ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਮਤਲਬ ਪਹਿਲਾਂ ਹੀ ਐਡਵਾਂਸ ਪੇਮੈਂਟ ਕਰ ਚੁੱਕੇ ਆ ਤੇ ਨਾਲ ਇਹ ਵੀ ਗੱਲ ਕਹੀ ਆ ਵੀ ਜਦੋਂ 4.5 ਲੱਖ ਦਾ ਹੋ ਜਾਊਗਾ, 5 ਲੱਖ ਰੁਪਈਆ ਹੋਰ ਜਮ੍ਹਾਂ ਕਰਾ ਦਿਓ। ਆਹ 3 ਲੱਖ ਰੁਪਈਏ ਦੀ ਇੱਕ ਸਾਡੀ ਟ੍ਰਾਂਜੈਕਸ਼ਨ ਹੈਗੀ ਆ, 2 ਲੱਖ ਰੁਪਈਏ ਦੀ ਇੱਕ ਟ੍ਰਾਂਜੈਕਸ਼ਨ ਹੈਗੀ ਆ, ਇੱਕ 9 ਤਰੀਕ ਨੂੰ ਆ, ਇੱਕ 10 ਤਰੀਕ ਨੂੰ ਆ ਇਸੇ ਮਹੀਨੇ ਦੀ। ਤੇ ਆਹ ਜਿਹੜੀ ਵੇਖੋ, ਮਤਲਬ ਜਿਹੜਾ ਜ਼ਿਮੀਂਦਾਰ ਆ, ਜਿਸ ਜ਼ਿਮੀਂਦਾਰ ਨੇ ਆ ਜ਼ਮੀਨ ਸਾਨੂੰ ਦਿੱਤੀ ਆ 52 ਕਨਾਲ ਦੀ, ਆਹ ਫਰਦ ਹੈ ਜੀ ਬਲਵਿੰਦਰ ਸਿੰਘ ਜੀ ਦੀ, ਮਾਲਕੀ ਪੈਲੀ ਆ ਉਹਦੀ, ਕੋਈ ਸੈਂਟਰ ਗਵਰਨਮੈਂਟ ਦੀ ਪੈਲੀ ਨਹੀਂ ਹੈਗੀ ਜੀ। ਆਹ ਪੈਲੀ ਆ ਸਾਹਮਣੇ ਜੀ।
ਡੱਕਦਾ ਕੌਣ ਪਿਆ ਹੁਣ?
ਡੱਕਦੇ ਜੀ ਕੁਛ ਲੰਬੜਦਾਰ ਜੀ ਦੇ ਪਿੰਡੋਂ ਹੀ ਬੰਦੇ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਆਪਸੀ ਤਕਰਾਰ ਰੱਖਦੇ ਹੋਏ ਵੀ ਅਸੀਂ ਉਹਨਾਂ ਨੂੰ ਕੰਮ ਕਰਨ ਨਹੀਂ ਦੇਣਾ, ਤੇ ਉਹ ਵੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ। ਤੇ ਉਹਨਾਂ ਨੇ ਫਿਰ ਜਦੋਂ ਇੱਥੇ ਆਣ ਕੇ ਗੱਡੀਆਂ ਡੱਕੀਆਂ ਜੀ, ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਹਾ, ਉਹਨਾਂ ਨੇ, ਬਾਜਵਾ ਸਾਹਿਬ ਨੇ ਹੋਰ ਬੰਦੇ ਭੇਜਤੇ ਇੱਥੇ। ਹੋਰ ਬੰਦੇ ਇੱਥੇ ਭੇਜ ਕੇ ਤੇ ਕੱਲ੍ਹ ਇੱਥੇ ਬੜਾ ਹੰਗਾਮਾ ਕੀਤਾ ਉਹਨਾਂ ਨੇ। ਇੱਥੇ ਪੁਲਿਸ ਦੇ ਪ੍ਰਸ਼ਾਸਨ ਵੀ ਆਇਆ, ਇੱਥੇ ਮਾਈਨਿੰਗ ਵਿਭਾਗ ਵੀ ਆਇਆ। ਮਾਈਨਿੰਗ ਵਿਭਾਗ ਬਕਾਇਦਾ ਇੱਥੇ ਕਹਿ ਕੇ ਗਿਆ ਕਿ ਇਹਨਾਂ ਨੇ ਪੈਸੇ ਜਮ੍ਹਾਂ ਕਰਵਾਏ ਨੇ ਤੇ ਇਹ ਕੰਮ ਕਰ ਸਕਦੇ ਆ, ਪਰ ਉਹ ਜਿੱਦ ਤੇ ਅੜੇ ਸੀ ਕਿ ਕੰਮ ਅਸੀਂ ਕਰਨ ਹੀ ਨਹੀਂ ਦੇਣਾ।
ਕੰਮ ਸਾਰਾ ਲੀਗਲ ਆ?
ਤੇ ਕੰਮ ਲੀਗਲ ਆ ਜੀ ਸਾਰਾ। ਜੇ ਲੀਗਲ ਆ ਤੇ ਅਸੀਂ ਹਿੱਕ ਠੋਕ ਕੇ ਕਹਿ ਰਹੇ ਹਾਂ, ਜੇ ਇਲੀਗਲ ਆ ਸਾਡੇ ਤੇ ਪਰਚੇ ਦੇ ਦਿਓ ਜੀ। ਵੇਖੋ, ਸਰਕਾਰ ਦੀ ਪਾਲਿਸੀ ਦੇ ਖਿਲਾਫ ਗੁਰਦਾਸਪੁਰ ਦਾ ਪ੍ਰਸ਼ਾਸਨ ਜਾ ਕੇ ਤੇ ਬਾਜਵਾ ਸਾਹਿਬ ਦੇ, ਜੋ ਬਾਜਵਾ ਸਾਹਿਬ ਨੇ ਉਹਨਾਂ ਨੂੰ ਕਿਹਾ ਤੇ ਉਹਦੇ ਅਕੋਰਡਿੰਗ ਸਾਡੀਆਂ ਗੱਡੀਆਂ ਜਿਹੜੀਆਂ ਹੈਗੀਆਂ ਵਾ, ਉਹ ਥਾਣੇ ਪੰਜ ਗੱਡੀਆਂ ਖੜੀਆਂ ਨੇ ਭੈਣੀ ਮੀਆਂ ਖਾਂ ਤੇ ਮਸ਼ੀਨਾਂ ਸਾਡੀਆਂ ਤੇ ਗਰਦ ਲੱਗੀ ਆ।
ਰਾਜਨੀਤੀ ਕੀਤੀ ਜਾ ਰਹੀ ਹੈ।
ਬਿਲਕੁਲ ਹੀ ਰਾਜਨੀਤੀ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਤਾਂ ਇਹ ਚੀਜ਼ ਹੋਣੀ ਨਹੀਂ ਚਾਹੀਦੀ।
ਪੁਆਇੰਟ ਤੁਸੀਂ ਪੂਰੇ ਕੀਤੇ ਤਾਂ ਟੈਕਨੀਕਲ ਤੌਰ ਤੇ ਪੂਰਾ ਲੀਗਲ।
ਮੈਂ ਕਹਿੰਦਾ ਜੀ, ਤੁਸੀਂ ਮਾਈਨਿੰਗ ਵਿਭਾਗ ਨੂੰ ਪੁੱਛ ਲਓ ਜਾ ਕੇ ਜੀ, ਸਾਡੀ ਇਕੱਲੀ ਗੱਲ ਤੇ ਯਕੀਨ ਨਾ ਕਰੋ। ਜੇਕਰ ਅਸੀਂ ਸਹੀ ਆ, ਜ਼ਿਮੀਂਦਾਰ ਸਾਡੇ ਨਾਲ ਖਲੋਤੇ ਨੇ, ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ ਵਾ, ਜਿਨ੍ਹਾਂ ਨੇ ਐਗਰੀਮੈਂਟ ਕਰਕੇ ਦਿੱਤੇ ਆ।
ਸਰਕਾਰ ਦੀ ਪਾਲਿਸੀ ਮੁਤਾਬਕ ਤੁਸੀਂ ਕਰ ਰਹੇ ਹੋ।
ਸਰਕਾਰ ਦੀ ਪਾਲਿਸੀ ਦੇ ਮੁਤਾਬਕ ਐਡਵਾਂਸ ਪੈਸੇ ਜਮ੍ਹਾਂ ਕਰਕੇ ਕਰ ਰਹੇ ਆ, ਪਰ ਇਹਨੂੰ ਪੋਲੀਟੀਕਲ ਮੁੱਦਾ ਬਣਾ ਕੇ, ਪੋਲੀਟੀਕਲ ਵੈਂਡੇਟਾ ਇੱਕ ਕਰਵਾ ਕੇ ਤੇ ਇਹ ਕੰਮ ਨਹੀਂ ਕੀਤਾ ਜਾ ਰਿਹਾ।
ਹਾਂ ਜੀ, ਆਪਣੇ ਬਲਵਿੰਦਰ ਸਿੰਘ ਲੰਬੜਦਾਰ, ਪਿੰਡ ਭੈਣੀ ਸਾਹਿਬ। ਇਹ ਮੇਰੀ ਜ਼ਮੀਨ ਦੇ ਵਿੱਚ ਤੁਸੀਂ ਵੇਖਿਆ 8-8 ਫੁੱਟ ਪੈ ਗਿਆ ਰੇਤਾ ਬੱਜਰ ਜੋ ਵੀ ਹੈ। ਤੇ ਮੈਂ ਇਹਨਾਂ ਨਾਲ ਗੱਲ ਕੀਤੀ ਵੀ ਮੇਰਾ ਚੁੱਕ ਲਓ। ਅਸੀਂ ਤੇ ਚੁੱਕ ਨਹੀਂ ਸਕਦੇ ਜੀ, ਇੰਨੇ ਵੱਡੇ ਸਾਡੇ ਕੋਲ ਸੰਦ ਨਹੀਂ, ਨਾ ਮਸ਼ੀਨਾਂ, ਨਾ ਏਡੇ ਏਡੇ ਵੱਡੇ ਟਰੱਕ ਨੇ ਸਾਡੇ ਕੋਲ। ਇਹਨਾਂ ਨਾਲ ਗੱਲ ਕੀਤੀ, ਇਹ ਚੁੱਕ ਕੇ ਸਾਡੀ ਪੈਲੀ ਵਿਹਲੀ ਕਰਨ ਡਏ ਆ। ਸਰਕਾਰ ਨੇ ਹਦਾਇਤ ਦਿੱਤੀ, ਉਹਦੇ ਮੁਤਾਬਕ ਹੀ ਚੁੱਕਣ ਡਏ, ਚੁਕਾਣ ਡਏ ਆ ਜੀ। ਆਹ ਗੱਲ ਹੈ। ਤੇ ਰੋਕਦੇ ਪਏ ਆਪਣੇ ਪਿੰਡੋਂ ਕੱਲ੍ਹ ਆਏ ਹਨ ਜਥੇਬੰਦੀ ਵਾਲੇ ਬੰਦੇ ਜੀ, ਉਹਨਾਂ ਰੋਕਿਆ।
ਰੋਕਦਾ ਕੌਣ ਪਿਆ? ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤੇ ਇਹ ਚਾਹੁੰਦੇ ਹਾਂ ਜੀ ਇਹ ਚੁੱਕਿਆ ਜਾਏ।
ਜਥੇਬੰਦੀ ਨੇ ਬਾਜਵਾ ਸਿੱਧਾ ਕਹੋ
ਤੇ ਪੈਸੇ ਤਾਰੇ ਇਹਦੇ ਤੇ ਸਰਕਾਰ ਨੂੰ।
ਸਰਕਾਰ ਨੇ ਇਹਦੇ ਉਹਨਾਂ ਪੈਸੇ ਜਮ੍ਹਾਂ ਕਰਾਏ, ਤੁਹਾਨੂੰ ਵੀ ਦੱਸਿਆ ਤੇ ਸਾਡੇ ਨਾਲ ਵੀ ਗੱਲ ਹੋਈ ਹੈ ਜੀ। ਹਾਂਜੀ, ਇਹ ਜਿਹੜਾ ਪੋਲੀਟੀਕਲ ਇਹਨਾਂ ਦੇ ਕੋਈ ਮਸਲੇ ਆ, ਉਹਦੇ ਕਰਕੇ ਸਾਨੂੰ ਵੀ ਨਾਲ ਜ਼ਿਮੀਂਦਾਰਾਂ ਨੂੰ ਮਾਰਨ ਡਏ ਆ ਜੀ। ਚੁੱਕੀ ਜਾਏ ਤਾਂ ਸਾਨੂੰ ਤੇ ਫਾਇਦਾ।
ਏਰੀਆ ਜੀ ਇਹ ਕਿਸ਼ਨਪੁਰ ਏਰੀਆ ਦਾ ਪਿੰਡ ਦਾ ਪੈਂਦਾ ਵਾ। ਮੈਂ ਥਾਣੇ ਪਤਾ ਲੱਗਾ ਸੀ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ ਦਰਿਆ ਦੇ ਕੰਢੇ ਤੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਮੈਂ ਇੱਥੇ ਆਇਆ ਵਾਂ। ਬਾਕੀ ਇਹਨਾਂ ਨਾਲ ਗੱਲਬਾਤ ਪੁੱਛ ਕੇ ਕਰਦੇ ਕੀ ਗੱਲਬਾਤ।
ਕੀ ਇਨਫੋਰਮੇਸ਼ਨ ਮਿਲੀ ਸੀ ਵੀ ਕਿਉਂ ਇਕੱਠੇ ਹੋਏ ਨੇ, ਪਤਾ ਲੱਗਾ ਕੁਛ?
ਪਤਾ ਲੱਗਿਆ ਜੀ ਇੱਥੇ ਕੋਈ ਗੱਡੀਆਂ ਤੇ ਮਿੱਟੀ ਮਾਈਨਿੰਗ ਦਾ ਕੰਮ ਚੱਲਦਾ ਪਿਆ ਵਾ। ਕੰਮ ਤੇ ਵੈਸੇ ਫਿਲਹਾਲ ਬੰਦ ਹੈ, ਕੋਈ ਕੰਮ ਨਹੀਂ ਚੱਲਦਾ ਪਿਆ। ਪਰ ਫਿਰ ਵੀ ਇਹਨਾਂ ਨਾਲ ਗੱਲਬਾਤ ਕਰਕੇ ਪੁੱਛ ਕੇ ਫਿਰ ਦੱਸਦੇ।